ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਹਰੀਹਰ ਝੋਕ ਦੇ ਵਿੱਚ। ਹਰੀਹਰ ਝੋਕ ਪਿੰਡ ਦੇ ਵਿੱਚ ਆ, ਹਰਜੀਤ ਵੀਰ ਦੇ ਕੋਲੇ ਆ ਮਿੱਤਰੋ। ਜਾਨਵਰ ਤੁਹਾਡੇ ਲਈ ਲੈ ਕੇ ਆਏ ਆ ਤਿੰਨ ਮਿੱਤਰੋ, ਇੱਕ ਬੂਰੀ, ਇੱਕ ਕਾਲੀ ਨੀਲੀ ਰਾਵੀ ਦੀ ਪਹਿਲੇ ਕੱਟ ਦੇ ਵਿੱਚ ਤੇ ਇੱਕ ਹੋਰ ਕਾਲੀ ਝੋਟੀ। ਤਿੰਨੇ ਪਸ਼ੂ ਤੁਹਾਨੂੰ ਪਸੰਦ ਆਉਣ ਵਾਲੇ ਆ ਤੇ ਭਾਅ ਵੀ ਤੁਹਾਡੇ ਫੜ ਲਓ ਫੜ ਲਓ ਵਾਲੇ ਆ। ਆਜੋ ਕਰਦੇ ਗੱਲਬਾਤ। ਹਰਜੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਆ ਬਈ?
ਵਧੀਆ ਵੀਰ, ਤੂੰ ਸੁਣਾ?
ਸਿਹਤਾਂ ਤੇ ਪਰਿਵਾਰ ਬਾਈ?
ਕਿਰਪਾ ਵੀਰ।
ਚੜ੍ਹਦੀ ਕਲਾ ਚ ਨਾ। ਹਾਂਜੀ। ਕੱਲ ਵਾਲੀ ਝੋਟੀ ਫਿਰ ਕਿੰਨੇ ਮਿੰਟਾਂ 'ਚ ਸੇਲ ਹੋਈ?
ਉਹ ਬਾਈ ਪਹਿਲੇ ਫੋਨ ਤੇ ਉਹਨਾਂ ਨੇ 4000 ਸਾਈ ਪਾਤੀ ਤੇ ਬਾਕੀ ਫੋਨ ਜ਼ਿੰਦਗੀ 'ਚ ਇੰਨੇ ਕਦੀ ਨਹੀਂ ਆਏ ਜਿੰਨੇ ਕੱਲ ਝੋਟੀ ਦੇ ਅੱਜ ਵੀ ਆਈ ਜਾਂਦੇ ਉਸੇ।
ਅੱਜ ਵੀ ਆਈ। ਬੜਾ 5 ਕੁ ਮਿੰਟਾਂ 10 ਦੀ ਤਾਂ ਸੇਲ ਹੋ ਗਈ ਹੋਊਗੀ ਉਹ।
ਮੈਂ ਨਾ ਵੀ ਵੀਡੀਓ ਚੱਲੀ ਆ ਤੇ 5-10 ਮਿੰਟਾਂ ਦਾ ਬਾਈ ਕਿਸੇ ਨੇ ਫੋਨ ਲਾਇਆ, ਬਾਈ ਹੁਣੇ ਚੱਲੀ ਵੀਡੀਓ, ਤੇ ਐਡੀ ਛੇਤੀ ਕਿਵੇਂ ਸੇਲ ਹੋ ਗਈ? ਮੈਂ ਕਿਹਾ ਬਾਈ ਉਹਨਾਂ ਨੇ ਪੈਸੇ ਵੀ ਪਾ ਤੇ ਨੇ ਤੇ ਤੂੰ।
ਚੀਜ਼ ਤਾਂ ਵਿਕਣੀ ਹੈ ਨਾ। ਅੱਛਾ ਹਰਜੀਤ,
ਗੱਬਣ ਆ, ਵਿਕ ਜਾਂਦੀ ਛੇਤੀ ਵਾਧੇ ਵਾਲੇ ਦੇ।
ਤਿੰਨ ਜਾਨਵਰ ਅੱਜ?
ਹਾਂਜੀ ਵੀਰ ਜੀ।
ਪਹਿਲੇ ਨੰਬਰ ਤੇ ਬੂਰੀ ਤਿਲ ਵਾਲੀ ਤੋਂ ਸ਼ੁਰੂ ਕਰੀਏ।
ਹਾਂਜੀ।
ਤਿਲ ਬਹੁਤ ਜ਼ਿਆਦੇ ਹਨਾ ਇਹਦੇ 'ਚ?
ਹਾਂ ਬਾਈ, ਦੁੱਧ ਵਾਲੀ ਆ, ਪਤਲੇ ਪਿੰਡੇ ਵਾਲੀ ਆ, ਇਧਰ ਕਾਗਜ਼ ਵਰਗਾ ਪਤਲਾ ਪਿੰਡਾ ਈ ਮੱਝ ਦਾ।
ਕਿੰਨਾ ਦੁੱਧ ਆ ਬਾਈ ਹਰਜੀਤ ਵੀਰ?
ਇਹਦੇ ਥੱਲੇ ਦੁੱਧ ਹੋਊਗਾ ਬਾਈ 5 ਕਿਲੋ। ਅਗਲਾ 4 ਮੰਨ ਕੇ ਲਵੇ। 6.5 ਤੋਂ 7 ਮਹੀਨਿਆਂ ਦੇ ਵਿੱਚ ਵਿੱਚ ਗੱਭਣ।
ਅੱਛਾ।
ਹਾਂਜੀ।
ਚੈੱਕ ਪਾਸ ਆ।
ਬਾਈ ਜਿਹੜਾ ਮਰਜ਼ੀ ਆਪਦਾ ਡਾਕਟਰ ਲਿਆਵੇ ਕੱਲ ਵੀ।
ਗੱਲ ਸੁਣ, 6.5 ਦੀ ਰੱਖ ਲਈਏ, 10 ਦਿਨ ਘੱਟ ਹੋ ਜੇ, ਵੱਧ ਹੋ ਜੇ।
ਹਾਂ ਬਾਈ ਯਾਰ, ਉਹ ਤਾਂ ਚਲੋ ਆਪਾਂ ਕਿਹੜਾ ਘਰੇ ਲਈਏ ਵੀ 5-4 ਦਿਨ, 10 ਦਿਨ ਹੋ ਜਾਂਦੇ ਹੁੰਦੇ ਵੱਧ ਘੱਟ, ਬਾਕੀ ਉਹ ਸੱਤਾਂ ਮਾਲਕ ਸੱਤਾਂ ਦੀ ਦੱਸਦੇ, ਚਲੋ ਆਪਾਂ 6.5 ਦੀ ਦੱਸ।
ਛੇਆਂ ਸੱਤਾਂ
ਤੇ ਬਾਕੀ ਸਰਬੇ ਵੀਰ ਠੰਡੀ ਬੜੀ ਯਾਰ।
ਕਿੰਨਾ ਦੱਸਿਆ ਬਾਈ?
ਗੁਣ ਬੜੇ, ਠੰਡੀ ਬੜੀ ਯਾਰ, ਜਿੱਥੇ ਮਰਜ਼ੀ ਡੱਕ ਲਾ, ਥੱਲੇ ਬਹਿ ਜਾ, ਇਹਨੂੰ ਕੋਈ ਨਿੰਦ ਵਿਚਾਰ ਨਹੀਂ, ਜਿਵੇਂ ਮਰਜ਼ੀ ਲੈ।
ਕਿੰਨੇ, ਮੈਂ ਸੂਆ ਕਿੰਨਵਾਂ ਹੋਊਗੀ?
ਇਹ ਸੂਆ ਵੀਰੇ ਹੁਣ ਗਾ ਚੌਥੇ ਲਈ ਗੱਭਣ ਆ, ਤੀਜਾ ਸੂਈ ਹੈ।
ਠੀਕ ਆ ਬਾਈ, ਰੇਟ ਬਾਈ ਇਹਦਾ?
ਇਹਦਾ ਰੇਟ 62,000 ਦੀ ਦੇ ਦੇ।
ਮਾਣ ਤਾਣ ਮੇਰਾ।
ਬਾਕੀ ਕਰ ਦਿਆਂਗੇ ਮਾਣ ਤਾਣ ਜਦੋਂ ਕੋਈ ਫੋਨ ਲਾਊਗਾ।
ਓਕੇ ਬਾਈ।
ਥੋੜਾ ਬਹੁਤਾ ਮਾਣ ਤਾਣ। ਇਹਦੀ ਚਵਾਈ ਬਹੁਤ ਚੰਗੀ ਵੈਸੇ, ਇਧਰ ਮਾਰਦੇ ਆ ਧਾਰਾਂ, ਇਧਰ ਆ ਦੀ।
ਨਹੀਂ ਵਾਕਈ ਥੱਲੋਂ ਥੱਲੋਂ ਵੀ ਚੰਗੀ ਹੈ ਬਾਈ।
ਆ ਜਾ ਇੱਥੇ ਖੜਾ।
ਮੈਂਹ ਚੰਗੀ ਆ ਨਾ ਬਾਈ?
ਹਾਂਜੀ ਵੀਰ।
ਪੁੜਾ ਪੜਾ ਪਿਆ ਤਾਂ ਚੰਗਾ ਬਾਈ।
ਬਹੁਤ ਚੰਗਾ।
ਅੱਛਾ, ਨੀਲੀ ਰਾਵੀ ਵਾਲੀ ਬਾਈ?
ਇਹ ਬਾਈ ਇਹਦੇ ਥੱਲੇ 7 ਕਿਲੋ ਦੁੱਧ ਆ, 1.75 ਮਹੀਨਿਆਂ ਦੀ ਗੱਭਣ ਆ, ਠੀਕ ਆ। ਡਾਕਟਰ ਤੋਂ ਚੈੱਕ ਵੀ ਕਰਾਈ, ਉਹ ਆਂਹਦਾ ਵੀ ਮਹੀਨੇ ਨੂੰ ਮੈਂ 20 ਦਿਨਾਂ ਨੂੰ ਗਾਰੰਟੀ ਦੇ ਸਕਦਾ, ਬਾਕੀ ਮੈਂਹ ਆਂਹਦਾ 100% ਗੱਭਣ ਆ। ਵੀਡੀਓ ਵੀ ਮੇਰੇ ਕੋਲ ਪਈ ਕੱਲ ਦੀ ਚੈੱਕ ਕਰਾਈ।
ਮਤਲਬ ਵੀ ਆਪਾਂ ਕਨਫਰਮ, ਇਹ ਪੱਕੀ ਗਾਰੰਟੀ ਨਾਲ ਨਹੀਂ ਦਿੰਦੇ ਹਨਾ?
ਹਾਂ, ਪੱਕੀ ਗਾਰੰਟੀ ਨਾਲ ਨਹੀਂ ਹੈਗੀ, ਕਿਉਂ ਐਵੇਂ ਤੈਨੂੰ ਮੈਂ ਕਹਿ ਦਿਆਂ, ਬਾਕੀ 1.75 ਮਹੀਨੇ ਡਾਕਟਰਾਂ ਦਾ ਵੀ ਗੱਭਣ ਆ ਤੇ ਬਣੀ ਵੀ ਮਾਲੀ ਬਹੁਤ ਚੰਗੇ ਤੋਂ ਆ, ਨੀਲੀ ਵਾਲੇ ਤੋਂ ਹੀ ਆ।
ਠੀਕ ਹੈ ਬਾਈ, ਦੁੱਧ ਵੀਰੇ?
ਦੁੱਧ ਦੇ ਥੱਲੇ ਹੋਊਗਾ 7 ਤੋਂ 8 ਕਿਲੋ, 7 ਮੰਨੇ।
ਬੱਚਾ ਇਹਦਾ ਬਾਈ?
ਇਹਦਾ ਮਗਰ ਉਹ ਕੱਟਾ ਹੈ, ਪਰ ਇਹਦੇ ਐਵੇਂ ਹੀ ਮਿਲ ਪੈਂਦੀ ਬਾਈ।
ਖੁੱਲੀ ਤਾਂ ਪਹਿਲਾਂ ਹੀ ਜਾਂਦੀਆਂ ਅੱਜ ਕਰਮਾਂ ਵਾਲੀਆਂ।
ਹਾਂ, ਖੁੱਲੀ ਤਾਂ ਜਾਂਦੀਆਂ ਵਾਕਈ। ਤੈਨੂੰ ਮੈਂ ਵਿਖਾਉਣਾ ਬਾਈ, ਐਡੀ ਸੀਲ ਆ, ਇਹ ਧਾਰ ਤੇ ਹੀ ਮਿਲ ਪੈਂਦੀ ਆ, ਬੱਚਾ ਨਹੀਂ ਵੀ ਛੱਡਣਾ ਨਾ।
ਹਾਂ।
ਨਾ ਵੀ ਛੱਡ, ਐਡੀ ਚੰਗੀ ਆ, ਤੈਨੂੰ ਮੈਂ ਵਿਖਾਉਣਾ।
ਟੇਢੀ ਟੂਢੀ ਵੀ ਚੰਗੀ ਆ ਨਾ।
ਹਾਂ।
ਧਾਰੀ ਧੂਰੀ ਵੀ ਬਹੁਤ ਕਮਾਲ।
ਆ ਰੱਖੀ।
ਬਾਕੀ ਪੈਰ ਵੀ ਮੈਂ ਤਿੰਨ ਹੈਗੇ, ਇੱਕ
ਐ ਰੱਖੀ, ਐ ਹੀ ਪਸਮ ਪੈਣਾ ਨੇ। ਇਧਰ ਇਹ ਲਾ।
ਲੈ, ਐਂ ਹੀ ਮਿਲ ਪੈਣਾ। ਆਜਾ ਧਾਰਾਂ ਮਰਵਾ ਦਈਏ।
ਓਕੇ, ਲੈ।
ਆਜਾ ਦੀਪ।
ਆ ਜਾਣਾ ਨੇ, ਹੈਂ।
ਦੂਜਾ ਦੇ। ਓਕੇ, ਛੱਡ ਦੇ। ਚਵਾਈ ਦੀ ਬਹੁਤ ਐਂ ਹੀ ਮਿਲ ਪੈਂਦੀ ਯਾਰ, ਬੱਚਾ ਛੱਡਣਾ ਛੱਡੋ, ਨਹੀਂ ਛੱਡਣਾ ਨਾ।
ਇਹ ਕਿੰਨੇ ਦੀ ਵੀਰੇ?
62 ਦੀ ਇਹ ਦੇ ਦਈਏ।
ਮੇਰਾ ਮਾਣ ਕਰ।
ਮਾਣ ਤਾਣ ਜ਼ਰੂਰ ਕਰਾਂਗੇ ਜਦੋਂ ਕੋਈ ਫੋਨ ਲਾਊਗਾ। ਹੋਰ ਦੱਸ।
ਠੀਕ, ਖੁੱਲ੍ਹ ਕੇ ਕਰ ਦੇਂਗੇ ਨਾ?
ਕਰ ਦਿਆਂਗੇ ਮਾਣ ਤਾਣ ਵੀਰ, ਹੋਰ ਦੱਸ। ਤੈਨੂੰ ਆਪਾਂ ਥੋੜ੍ਹੀ, ਤੈਨੂੰ ਨਾਰਾਜ਼ ਨਹੀਂ ਕਰਨਾ।
ਨਾ ਬਾਈ, ਵੇਖੀ ਗਾ, ਥੱਲੋਂ ਵਿਖਾ ਦੇ ਇਹਨੂੰ ਵਾਕਈ, ਹਨਾ।
ਥੱਲੇ ਦੀ ਸਾਫ ਤੇ ਚਵਾਈ ਦੀਆਂ ਯਾਰ ਸਾਫ ਤਿੰਨੇ ਹੀ ਚੰਗੀਆਂ ਨੇ।
ਬੱਥਾਂ ਪੋਲੀਆਂ ਹੋਣ ਯਾਰ।
ਚਵਾਈ ਹਾਂ ਹਾਂ, ਪੋਲੀਆਂ, ਤਿੰਨੇ ਹੀ ਪੋਲੀਆਂ ਵੀਰੇ।
ਆਹ ਝੋਟੀ ਬਾਈ?
ਇਹ ਬਾਈ ਕੋਈ ਕੱਟੀ ਹਰਿਆਣਿਓਂ ਲੈ ਕੇ ਆਇਆ ਸੀਗਾ, ਸੱਜਣ ਬੰਦਾ ਆਪਣਾ ਫਿਰੋਜ਼ਪੁਰ। ਤੇ ਇਹ ਨਾ ਉਹਨਾਂ ਨੇ ਕਿਹਾ ਬਣੀ, ਪਰ ਆਪਾਂ ਵਿਹਲੀ ਕਰਕੇ ਹੀ ਦੇਣੀ ਆ, ਐਵੇਂ ਆਖੀਏ ਕਿ ਝੂਠ ਮਾਰੀਏ, ਠੀਕ ਆ। ਪਰ ਇਹਦੇ ਥੱਲੇ ਦੁੱਧ ਸੀ 10 ਕਿਲੋ, ਇਹਨੇ ਜੀ ਨਹੀਂ ਲਾਇਆ ਝੋਟੀ ਨੇ। ਪਰਸੋਂ ਸ਼ਾਮੀਂ ਆਈ ਆ। ਠੀਕ ਆ, ਹੁਣ ਦੁੱਧ ਹੋਊਗਾ 7 ਕਿਲੋ।
ਠੀਕ ਆ। ਚੋਣ ਚਾਣ ਨੂੰ ਠੰਡੀ ਆ?
ਚੋਣ ਠੰਡੀ ਆ, ਬਾਕੀ ਇਹ ਤੇ ਟੀਕਾ ਲਾ ਕੇ ਚੋਈ, ਐਵੇਂ ਕਹਿ ਦਈਏ ਬਈ। ਪਤਾ ਕੀ ਆ, ਓਪਰੇ ਕਰਾ ਕਰੂਗੀ ਦਿਹਾੜੀ ਡੰਗ ਯਾਰ, ਓਪਰੇ ਕਿੱਲੇ ਤੇ ਆਈ ਆ ਹੁਣ।
ਤੇ ਇਹ ਕੱਦ ਕੁੱਦ ਬਹੁਤ ਆ ਝੋਟੀ ਦਾ।
ਕੱਦ ਬਈ ਤੂੰ ਵੇਖ ਲੈ, ਦੱਸ ਦੇ ਜੇ ਨਹੀਂ ਹਰਿਆਣੇ ਦੀ ਲੱਗਦੀ ਤਾਂ।
ਧੌਣ ਦੀ ਲੰਬਾਈ ਬਹੁਤ ਆ ਨਾ।
ਲੰਬਾਈ ਸ਼ਕੀਨੀ, ਪਹਿਲਾ ਸੂਆ ਹੀ।
ਪੋਲੀ ਆ ਬਈ ਇਹ?
ਹੈਂ?
ਚੋਣ ਨੂੰ ਪੋਲੀ?
ਹਾਂ, ਚੋਣ ਨੂੰ ਪੋਲੀ ਬਈ, ਠੀਕ ਆ, ਇਹ ਨਹੀਂ ਵੀ ਬਾਹਲੀ ਟੈਟ ਨਹੀਂ ਜਿਵੇਂ ਆਮ ਮੱਝਾਂ ਹੁੰਦੀਆਂ ਉਵੇਂ। ਕੱਦ ਘਾਟ ਵੇ ਤੂੰ ਝੋਟੀ ਦਾ।
ਧਾਰ ਧੂਰ ਮੋਟੀ ਆ, ਹਨਾ?
ਧਾਰ ਮੋਟੀ ਆ ਬਾਈ, ਇਹ ਮਿਲੀ ਤੜਕੇ ਟੀਕੇ ਤੇ, ਐਵੇਂ ਕਹੀਏ। ਪਸਮੀ ਨਹੀਂ ਗੀ, ਸ਼ਾਮ ਨੂੰ ਸ਼ਾਇਦ।
ਅੱਛਾ, ਇਹਦਾ ਰੇਟ ਬਾਈ?
ਹੈਂ?
ਇਹ ਕਿੰਨੇ ਦੀ ਦੇ ਦੇ?
ਇਹ 65 ਦੀ ਦੇ ਦਈਏ।
ਆਹ 62 62 ਦੀਆਂ ਤੇ ਉਹ 65 ਦੀ।
ਹਾਂ।
ਅੱਜ ਤਾਂ ਯਾਰ ਸੀ ਬਾਈ ਹਰਜੀਤ, ਬੇਬੇ ਬਾਪੂ ਜਿਹੜਾ ਲਿਖਾਇਆ ਬਾਂਹ ਦੇ ਉੱਤੇ, ਉਹਦਾ ਆਸ਼ੀਰਵਾਦ ਵੱਡਾ ਲੱਗਦਾ ਹਨਾ।
ਹਾਂ।
ਬਾਕੀ ਠੀਕ ਆ, ਕਮਾਈ ਥੋੜ੍ਹੀ
ਅੱਜ ਥੋੜ੍ਹੀ ਕਰ ਲਓ ਯਾਰ, ਛੇਤੀ ਵਿਕ ਜਾਂਦਾ ਪਸ਼ੂ, ਹੋਰ ਲੈ ਆਈਦਾ। ਹੁਣ ਕੱਲ੍ਹ ਚ ਤਿੰਨਾਂ ਦੀ ਪਾਈ, ਤਿੰਨੇ ਵਿਕ ਹੀ ਗਈਆਂ।
ਹਾਂ, ਗੱਲਾਂ ਵੱਡੀਆਂ ਕਰਨ ਦਾ ਕੀ ਫਾਇਦਾ ਬਾਹਲੀਆਂ, ਹਨਾ?
ਤੇ ਯਾਰ ਭਾਅ ਵੀ ਕੀ ਆ ਬਾਈ, 62 62 ਹਜ਼ਾਰ ਦੇ ਨਾਲ ਆ ਇੱਕ ਗੱਲ ਆ ਤਾਂ ਫਿਰ 3 ਮਹੀਨਿਆਂ ਨੂੰ ਸੂ ਪੈਣੀ ਬੂਰੀ ਦਾ।
ਸੂ ਪੈਣੀ, ਸੂ ਪੈਣੀ, ਲੈ ਬਈ, ਹਾਂ।
ਹਾਂ।
ਜੋ ਜਾਨਵਰ ਆਪਾਂ ਲੈ ਕੇ ਆਂਦਾ, ਪੈਸੇ ਆਪਾਂ ਅੱਗੇ ਖੜ ਕੇ ਵੇਚੀਏ, ਆਪਾਂ ਨੂੰ ਕਾਹਦੇ ਵਿੱਚ?
ਕੈਮਰੇ ਤੋਂ ਡਰਦੀ ਹੈ ਵੈਸੇ। ਯਾਰ, ਇਧਰ ਬੱਚਾ ਛੱਡ ਲੈ ਭਾਵੇਂ ਤਿੰਨ ਟਾਈਮ ਚੋਈ ਆ ਬੱਚਾ ਛੱਡ ਕੇ ਵੀ। ਜੇ ਊਂ ਮੈਂ ਵੈਸੇ ਹੁਣ ਬੱਚਾ ਛੱਡਦਾ ਹੀ ਨਹੀਂ, 3 ਦਿਨ ਹੋ ਗਏ ਆ, ਪਹਿਲੇ 2-3 ਦਿਨ ਛੱਡਿਆ ਧਾਰ ਤੇ ਹੈ।
ਨੰਬਰ ਹਰਜੀਤ ਬਾਈ? ਨੰਬਰ?
7889970410।
ਇੱਕ ਵਾਰੀ ਹੋਰ ਬੋਲ।
7889970410।
ਠੀਕ ਹੈ ਬਈ, ਇਸ ਨੰਬਰ ਤੇ ਰਾਬਤਾ ਕਾਇਮ, ਪਿੰਡ ਹਰੀਹਰ ਚੌਕ, ਜ਼ਿਲ੍ਹਾ ਫਿਰੋਜ਼ਪੁਰ।
ਚੱਲ।